ਸਚੁਰ ਕਾਲ ਪੰਜਾਬੀ ਜੀਕੇ ਤੁਨਸਾਂ ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਤੋੜਲਾ ਮੰਤਰਿਕ ਹੋਰ ਦਰਸ਼ਕੋ ਇਸ ਵਕਤੇ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆ ਰਿਹਾ ਹੈ ਤਾਂ ਸੱਜਾ ਜਾ ਰਿਹਾ ਹੈ ਗੁਰਦਾਸਪੁਰ ਵਿੱਚ ਕਾਂਗਰਸੀ ਆਗੂ ਅਤੇ ਵਰਕਰਾਂ ਵੱਲੋਂ ਰੋਜ਼ ਪ੍ਰਦਰਸ਼ਨ ਕੀਤਾ ਗਿਆ ਤੇ ਪੰਜਾਬ ਸਰਕਾਰ ਦੇ ਖਿਲਾਫ ਚਮਕੇ ਨਾਅਰੇਬਾਜ਼ੀ ਕੀਤੀ ਗਈ ਤੁਹਾਨੂੰ ਦੱਸ ਦਈਏ ਪਿਛਲੇ ਦਿਨੀ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਵੱਲੋਂ ਦਿੱਤੇ ਗਏ ਬਿਆਨ ਨੂੰ ਲੈ ਕੇ ਜੋ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਘਿਰਦਿਆਂ ਤੇ ਪੰਜਾਬ ਸਰਕਾਰ ਵੱਲੋਂ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਜੋ ਹੈ ਕਿ मामला दर्ज कर दिया गया इस मामले को लेकर असपुर का, कांग्रेसी आगुकर वालों रोस प्रदर्शन करके खिलाफ नारेबाजी की इस तो दिए कि अगरसी वर्करा ने जिला गुरदासपुर विधायक बरेंद्र मीर सिंह पहाड़ा की अगवाई में जमकर रोस प्रदर्शन पर, किया कांग्रेस भवन तो जहाज चौक तक रोस प्रदर्शन कर मुख्यमंत्री भगवंत मान पुतला फूकिया उन्होंने खिलाफ जो जम के नारेबाजी की गई इस पूरे प्रदर्शन नैके की कुछ कहना बरिंदर वरिंद्रमीत पहाड़ा का आओ वह भी सुनते हैं ਉਕੇ ਦੋਸਤਾਂ ਅੱਜ ਕੀ ਖ਼ਬਰਾਂ ਚਾਹੋਗੇ ਦੀ ਅੱਜ ਪੁੱਤਲਾ ਫੁਕਿਆ ਗਿਆ ਹੈ। ਦੇਖੋ ਅੱਜ ਜੋ ਸਾਡੇ ਐਲੋਪੀ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਬਿਆਨ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਅਜੇ ਵੀ ਕਈ ਗ੍ਰੇਨੇਡ ਜਿਹੜੇ ਐਕਟਿਵ ਨੇ ਤੇ ਪੰਜਾਬ ਸਰਕਾਰ ਇਸ ਵੱਲ ਧਿਆਨ ਰਵੇ ਪਰ ਉਲਟਾ ਧਿਆਨ ਦੇਣ ਦੀ ਬਜਾਏ ਭਗਵੰਤ ਮਾਨ ਸਾਹਿਬ ਜੋ ਡਰਾਮੇ ਕਰਨ ਦੇ ਵਿੱਚ ਮਸ਼ਹੂਰ ਨੇ ਉਹਨਾਂ ਨੇ ਐਸਪੀ ਮੈਡਮ ਨੂੰ ਉਹਨਾਂ ਦੇ ਘਰ ਭੇਜਿਆ ਤੇ ਪੁੱਛ ਕੇ ਆਓ ਸੂਤਰ ਕਿਹੜੇ ਆ ਜੇ ਸੂਤਰ ਤੁਸੀਂ ਬਾਜਵਾ ਸਾਹਿਬ ਨੂੰ ਪੁੱਛਣੇ ਆ ਤੇ ਤੂੰ ਕੁਰਸੀ ਤੇ ਕੋਈ ਬੈਠਾ ਭਈ ਜੇ ਸੂਤਰ ਉਹਨਾਂ ਤੋਂ ਪੁੱਛਣੇ ਆ ਮੈਂ ਆ ਤੁਹਾਨੂੰ ਦਿਖਾਉਣਾ ਕਿ ਆ ਅਖਬਾਰ ਦੇ ਵਿੱਚ ਖਬਰ ਆ ਇਹ ਬੜਾ ਕਲੀਅਰਲੀ ਇਹਦੇ ਚ ਮੈਂਸ਼ਨ ਕੀਤਾ ਹੋਇਆ ਅਖਬਾਰ ਦੇ ਸਾਰੀ ਦੁਨੀਆ ਨੇ ਖਬਰ ਪੜ੍ਹੀ ਆ ਭਗਵੰਤ ਮਾਨ ਸਾਹਿਬ ਨੂੰ ਨਹੀਂ ਦੇਖੀ ਜਿਹਦੇ ਚ ਬੜੀ ਕਲੈਰਿਟੀ ਦੇ ਨਾਲ ਪੰਜਾਬ ਸਰਕਾਰ ਨੂੰ NIA ਵੱਲੋਂ ਸਤਰਕ ਕੀਤਾ ਗਿਆ ਜਦੋਂ ਮਨੋਰੰਜਨ ਕਾਲੀਆ ਸਾਹਿਬ ਦੇ ਅਟੈਕ ਹੋਇਆ ਤੇ ਉਸ ਸਮੇਂ ਉਹਨਾਂ ਨੇ 48 ਦਿਨ ਪਹਿਲਾਂ ਇਸ ਗੱਲ ਤੇ ਸਤਰਕ ਕੀਤਾ ਸੀਗਾ ਕਿ ਕਿਸੇ ਵੀ Hindu ਨੇਤਾ ਦੇ ਉੱਤੇ ਅਟੈਕ ਹੋ ਸਕਦਾ ਤੇ ਕੀ ਗੱਲ ਜਿਹੜੇ ਸੂਤਰ ਉਹ ਦੱਸੇ ਉਦੋਂ ਫੜ ਲੈਂਦੇ ਅਟੈਕ ਨਾ ਹੋਣ ਦਿੰਦੇ ਉਸ ਉਸ ਸਮੇਂ ਵੀ ਅਟੈਕ ਹੋਇਆ ਫਿਰ ਇਹ ਤੁਸੀਂ ਅਖਬਾਰ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਜਦੋਂ ਪੜੋਗੇ ਇਹ ਚ ਬੜੀ ਕਲੈਰਿਟੀ ਦੇ ਨਾਲ ਲਿਖਿਆ ਹੋਇਆ ਕਿ ਤਕਰੀਬਨ ਪਾਕਿਸਤਾਨ ਤੋਂ 55 ਗ੍ਰੇਨੇਡ ਜਿਹੜੇ ਉਹ ਪੰਜਾਬ ਦੇ ਵਿੱਚ ਪਹੁੰਚੇ 16 ਜਿਹੜੇ ਚੱਲ ਚੁੱਕੇ ਆ ਉਹ ਸਾਰੀ ਦੁਨੀਆ ਨੂੰ ਪਤਾ ਇਹਨਾਂ ਨੂੰ ਵੀ ਪਤਾ ਥਾਣਿਆਂ ਤੇ ਚੱਲੇ ਆ ਲੋਕਾਂ ਦੇ ਘਰਾਂ 'ਚ ਚੱਲੇ ਆ ਔਰ 30 ਇਹਨਾਂ ਨੇ ਰਿਕਵਰ ਕਰ ਲਏ 46 ਹੋ ਗਏ ਤੇ 9 ਅਜੇ ਕਹਿੰਦੇ ਕਿ ਉਹ ਰਿਕਵਰ ਨਹੀਂ ਹੋ ਰਹੇ ਤੇ ਫਿਰ 46 ਤੇ 9 54 ਹੋ ਗਏ ਤੇ ਬਾਜਵਾ ਸਾਹਿਬ ਨੇ ਤੇ ਅਜੇ 50 ਕੀਆ ਦੇ ਹੈਗੇ 54 ਨੇ ਤੇ ਤੁਸੀਂ ਬਾਕੀ ਲੱਭ ਲਓ ਚਾਰ ਜੇ ਬਾਜਵਾ ਸਾਹਿਬ ਦੀ ਗੱਲ ਦੀ ਤੁਹਾਨੂੰ ਤਕਲੀਫ ਲੱਗੀ ਆ ਤੇ ਜਿਹੜੇ ਬਾਕੀ ਚਾਰ ਆ ਉਹ ਤੇ ਲੱਭ ਲਓ ਔਰ ਇਹ ਇਹ ਕੋਈ ਸਾਡੀ ਕਹਿਣ ਦੀ ਗੱਲ ਨਹੀਂ ਆ ਪ੍ਰਤਾਪ ਸਿੰਘ ਬਾਜਵਾ ਦੇ ਕਹਿਣ ਦੀ ਗੱਲ ਨਹੀਂ ਆ ਇਹ ਤਾਂ ਖਬਰਾਂ ਛਪਿਆ ਫਿਰ ਅਖਬਾਰਾਂ ਵਾਲਿਆਂ ਤੋਂ ਵੀ ਪਰਚਾ ਦੇ ਦਿਓ ਜਿਨ੍ਹਾਂ ਨੇ ਲਾਈਆਂ ਖਬਰਾਂ ਐਨਆਈ ਇਹ ਤਾਂ ਹਵਾਲਾ ਦੇ ਕੇ ਖਬਰ ਲੱਗੀ ਆ ਐਨਆਈ ਨੇ ਕਾਉਂਟਰ ਇੰਟੈਲੀਜੈਂਸ ਪੰਜਾਬ ਨੂੰ ਇਸ ਚੀਜ਼ ਦੇ ਬਾਰੇ ਸਤਰਕ ਕੀਤਾ ਔਰ ਸਾਰਾ ਕੁਝ ਉਹਨਾਂ ਦੇ ਧਿਆਨ ਚ ਲਿਆਂਦਾ ਤੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਗੱਲ ਰਿਪੀਟ ਕਰਤੀ ਆ ਤੇ ਢੇਡ ਚ ਪੀੜਤਾ ਗਿਆ ਸਰਕਾਰ ਦੇ ਜੋ ਗ੍ਰਨੇਟਾਂ ਦੇ ਅਟੈਕ ਥਾਣਿਆਂ ਤੇ ਹੋਏ ਨਹੀਂ ਗ੍ਰਨੇਟ ਦੇ ਅਟੈਕ ਲੋਕਾਂ ਦੇ ਘਰਾਂ ਤੇ ਹੋਏ ਨਹੀਂ ਮਤਲਬ ਕੋਈ ਵੀ ਬੰਦਾ ਮਹਿਫੂਜ਼ ਨਹੀਂ ਪੰਜਾਬ ਚ ਡਰਾਮਾ ਕਰਨਾ ਉਹ ਆ ਗਿਆ ਤੁਹਾਨੂੰ ਪਰ ਆਪਣੀ ਡਿਊਟੀ ਜ਼ਿੰਮੇਵਾਰੀ ਕਰਨੀ ਨਹੀਂ ਆਪਾਂ ਸਿੱਖਣੀ ਇਹ ਇਹ ਦੇਣ ਇਦਾਂ ਨਹੀਂ ਰਹਿੰਦੇ ਕਦੇ ਵੀ ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਭੁਲੇਖਾ ਤੇ بڑے بڑے ਆਂ ਦਾ ਭੁਲੇਖਾ ਨਿਕਲੇ ਆ ਔਰ ਨਿਕਲੇ ਦਾ ਵੀ ਜਾਣਾ ਆ ਇਹ ਆਨੇ ਵਹਿਮ ਹੁੰਦਾ ਪਾਵਰ ਦੇ ਵਿੱਚ ਬੰਦੇ ਕਈ ਜਿਹੜੇ ਆ ਨਸ਼ੇ 'ਚ ਖਰਾਬ ਹੋ ਜਾਂਦੇ ਆ ਤੇ ਉਹ ਵਹਿਮ ਲੋਕ ਕੱਢਦੇ ਆ ਤੇ ਵਹਿਮ ਨਿਕਲਣ ਲੱਗ ਗਿਆ 1.5 ਸਾਲ ਪਹਿਲਾਂ ਹੀ ਇਹਨਾਂ ਦੇ ਮੰਤਰੀਆਂ ਨੂੰ ਇਹਨਾਂ ਦੇ ਐਮ.ਐਲ.ਏ ਨੂੰ ਘੇਰਿਆ ਜਾ ਰਿਹਾ ਤੇ ਤੁਸੀਂ ਇਹ ਹਿਸਾਬ ਲਾਓ ਕੋਈ ਹੋਰ 7-8 ਮਹੀਨਿਆਂ ਨੂੰ ਫਿਰ ਕਿਹੜੀ ਮਾਂ ਨੂੰ ਮਾਸੀ ਆਖਣਾ ਇਹਨਾਂ ਨੇ ਜਦੋਂ ਪੰਜਾਬ ਦੇ ਲੋਕਾਂ ਕੋਲ ਜਾਣਾ ਸੋ ਮੈਂ ਇਹ ਸਮਝਦਾ ਕਿ ਜਿਹੜਾ ਇਹ ਪਰਚਾ ਕੀਤਾ ਟੋਟਲੀ ਬੰਡਟ ਹੈ ਇਹ ਪਰਚੇ ਨਾਲ ਕੀ ਹੋਊਗਾ ਇਹ ਬੰਬ ਛੱਡ ਗਿਆ ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਚਲ ਹੋ ਗਿਆ ਤੇ ਮੈਂ ਕਹਿੰਦਾ ਆ ਮੇਰੇ ਫਾਦਰ ਦੇ ਇਹਨਾਂ ਦੇ ਕਤਲ ਦਾ ਪਰਚਾ ਦੇ ਦਿੱਤਾ ਸੀ ਅਸੀਂ ਤੇ ਫਿਰ ਜਿੰਦੇ ਜਾਗਦੇ ਆ ਇਹ ਤੇ ਫਿਰ ਪਰਚੀ ਆ ਨੀਗੀ ਜੀ ਸੋ ਜਿੱਦਣ ਕਿਤੇ ਹੱਥ ਸਾਡੇ ਅਰਗਿਆਂ ਦਾ ਪੈ ਗਿਆ ਨਾ ਮੁੱਖ ਮੰਤਰੀ ਨੂੰ ਪੈਣਾ ਹੀ ਆ ਮੈਨੂੰ ਕਿਸਦਾ ਨਹੀਂ ਪਤਾ ਹਰ ਬੰਦੇ ਨੂੰ ਇਸ ਬੰਦੇ ਨੇ ਟਾਰਗੇਟ ਕੀਤਾ ਹਰ ਪਰਿਵਾਰ ਨੂੰ ਟਾਰਗੇਟ ਕੀਤਾ ਪਰ ਇਹ ਚੀਜ਼ਾਂ ਇਦਾਂ ਨਹੀਂ ਚਲਦੀਆਂ ਜਿੱਦਣ ਕਿਤੇ ਸੁਹਾਗੇ ਤੇ ਕੋਈ ਚੜ ਗਿਆ ਨਾ ਤੇ ਫਿਰ ਰਹਿ ਲੈ ਸੀ ਮਲਣੀਆ ਫੇ ਚੀਕਾ ਮਾਰਦੇ ਹੁੰਦੇ ਆ ਜਿਹੜੇ ਗਲਤ ਕੰਮ ਕਰਦੇ ਨੇ ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿੰਨਾ ਇਹ ਵੈਂਡੇਟਾ ਪੋਲਿਟਿਕਸ ਤੋਂ ਬਾਹਰ ਆਓ ਪੰਜਾਬ ਦੇ ਹਾਲਾਤਾਂ ਦੇ ਬਾਰੇ ਤੁਸੀਂ ਗੱਲ ਕਰੋ ਪੰਜਾਬ ਦੇ ਵਪਾਰੀ ਮਹਿਫੂਜ਼ ਨਹੀਂ ਕਿਸਾਨਾਂ ਨੂੰ ਤੁਸੀਂ ਸੱਦ ਕੇ ਉਹਨਾਂ ਦੀ ਪਿੱਠ 'ਚ ਛੁਰਾ ਮਾਰਿਆ ਕਿਸਾਨ ਤੁਹਾਡੇ ਆਂਟੀ ਵਪਾਰੀ ਤੁਹਾਡੇ ਆਂਟੀ ਔਰ ਲੋਕ ਜਿਹੜੇ ਆសុਰਖਸ਼ਿਤ ਨੇ ਪੰਜਾਬ ਦੇ ਉਹ ਤੁਹਾਡੇ ਆਂਟੀ ਫਿਰ ਕਿਹੜੀ ਹਵਾ ਦੇ ਵਿੱਚ ਤੁਰੇ ਫਿਰਦੇ ਹੋ ਤੁਸੀਂ ਉਹ ਇਸ ਕਰਕੇ ਅਸੀਂ ਇਸ ਗੱਲ ਦਾ ਅਜ ਵਿਰੋਧ ਕੀਤਾ ਕਿ ਇਹ ਜੋ ਵੈਂਡੇਟਾ ਪੋਲਿਟਿਕਸ ਕਰ ਰਿਹਾ ਇਹ ਗਲਤ ਕਰ ਰਿਹਾ ਔਰ ਆ ਇਹ ਸਮਾਂ ਇਹਨਾਂ ਦਾ ਥੋੜਾ ਰਹਿ ਗਿਆ ਇਹ ਜਿਹੜਾ ਰਹਿ ਗਿਆ ਇਹਨਾਂ ਦਾ ਸਾਲ ਜਾਂ 8 ਦਾ ਮਹੀਨੇ ਕੋਈ ਕੋਈ ਡਵੈਲਪਮੈਂਟ ਵੱਲ ਕੰਮ ਲਾ ਲੈਣਾ ਜੇ ਹੋਰ ਨਹੀਂ ਕੁਝ ਕਰ ਸਕਦੇ ਚਲੋ ਅੱਗੇ ਆ ਕੀ ਇਹਨੂੰ ਪੰਜਾਬੀ ਚ ਕੀ ਕਹਿੰਦੇ ਆ ਪਖਾਨੇ ਫਲਸ਼ਾਂ ਲੈਟਰੀਨ ਉਹ ਜਿਹੇ ਰਿਪੇਅਰ ਪੂਰ ਕਰਾ ਕੇ ਤੇ ਕੋ ਉਹਦੇ ਉਦਘਾਟਨ ਹੋਰ ਕਰ ਲੈਣ ਚਾਰ ਪਹਿਲਾਂ ਉਹਦੇ ਉਦਘਾਟਨ ਸ਼ੁਰੂ ਕੀਤੇ ਜਦੋਂ ਬੇਜਤੀ ਹੋਈ ਉਦਘਾਟਨ ਬੰਦ ਕਰਤੇ ਮੈਂ ਦੇ ਸੋ ਕੋਈ ਲੋਕਾਂ ਨੂੰ ਪੰਜਾਬੀਆਂ ਨੂੰ ਇਹ ਕਹਾਂਗਾ ਜੀ ਭਾਈ ਸਾਹਿਬ ਜੇ ਪੰਜਾਬ ਨਾਲ ਪਿਆਰ ਪਾਉਣਾ ਘਰ ਚ ਵੀ ਫਲੈਸ਼ਾਂ ਜੀ ਕਰਾਏ ਦੇ ਉਦਘਾਟਨ ਮੁੱਖ ਮੰਤਰੀ ਸਾਹਿਬ ਦੇ ਤੇ ਇਹਨਾਂ ਦੇ ਐਮਐਸਆ ਦੇ ਨਾਮ ਲਾ ਕੇ ਕਰਾਓ ਤੇ ਫੇਰੇ ਬਹੁਤ ਖੁਸ਼ ਰਹਿਣਗੇ ਕਿਉਂਕਿ ਥਈ ਖੁਸ਼ੀ ਉਹਦੇ ਚ ਮਹਿਸੂਸ ਕਰਦੇ ਆ ਨਾ ਕੋਈ ਗਲਤ ਕਰੋ ਨੂੰ ਕੋ ਵਾ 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 ਕੀ ਕਮਾਲ ਕਰਤੀ ਆ ਤੂੰ ਇਸ ਕਰਕੇ ਖੁਸ਼ੀ ਉਹਦੇ ਚ ਮਹਿਸੂਸ ਕਰਦੇ ਆ ਇਹਨਾਂ ਕੋ ਪਖਾਨਿਆਂ ਦੇ ਉਦਘਾਟਨ ਕਰਾਓ ਕੋਈ ਨਵੀਂ ਕੋਈ ਮੈਨੂੰ ਦੱਸੋ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਮੁੱਖ ਮੰਤਰੀ ਸਾਹਿਬ ਆ ਜਿਹੜਾ ਬੀਟ ਆ ਕੇਐਮਡਬਲਯੂ ਦਾ ਪਲਾਟ ਲਾਇਆ ਕਿਤੇ ਸਾਨੂੰ ਵਿਜੀਟ ਹੀ ਕਰਾ ਦੋ ਕਿਤੇ ਅਸੀਂ ਵੀ ਰਲ ਮਿਲ ਕੇ ਘੱਡੀ ਘੱਡੀ ਲੱਲੀਏ ਤੁਹਾਡੇ ਪਲਾਟ ਚੋਂ ਕੋਈ ਜਿਹੜੇ ਮੋٹے ਕੰਮ ਕੀਤੇ ਕਿਤੇ ਸਾਨੂੰ ਵੀ ਲੈ ਜਾਓ ਕਮਾਲ ਹੋ ਕੀ ਆ ਮੁੱਖ ਮੰਤਰੀ ਸਾਹਿਬ ਕੰਮ ਤੁਸੀਂ ਥੇਲੇ ਦਾ ਨਹੀਂ ਕੀਤਾ ਪੰਜਾਬ ਲਈ ਜਿਹੜੇ ਪੈਸੇ ਪੁਰਾਣੇ ਪਏ ਸੀਗੇ ਕਾਂਗਰਸ ਵੇਲੇ ਦੇ ਉਹ ਤੁਸੀਂ ਖਰਚ ਕੇ ਡੰਗ ਟਪਾਇਆ ਥੋੜਾ ਬਹੁਤ ਜਿਹੜਾ 3 ਸਾਲ ਟਪਾਇਆ ਔਰ ਐਨੀ ਮਾੜੀ ਨੀਅਤ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਰਪੰਚ ਬਣੇ ਆ ਉਹਨਾਂ ਨੂੰ ਕੰਮ ਨਹੀਂ ਕਰਨ ਦੇਣ ਦੇ ਉਧਾ ਕਹਿੰਦੇ ਜੀ ਅਸੀਂ ਬੜੇ ਡੈਮੋਕਰੈਟਿਕ ਮਗਰ ਤੁਸੀਂ ਉਹਨਾਂ ਦੀ ਬੀ.ਆਰ. ਮੇਤਕਰ ਜੀ ਸਾਧੀ ਤੇ ਆਪਣੇ ਭਗਤ ਸਿੰਘ ਉਹਨਾਂ ਦੀ ਫੋਟੋ ਲਾਈ ਆ ਤੇ ਭਗਤ ਸਿੰਘ ਉਹਨਾਂ ਇਹ ਤੇ ਨਹੀਂ ਸੀ ਕਿਹਾ ਕਿ ਮੇਰੀ ਫੋਟੋ ਮਗਰ ਲਾ ਸੀ ਸਾਰੇ ਲੋਕ ਕਰੀਏ ਪੋਲਿਟਿਕਸ ਪੋਲਿਟਿਸ਼ੀਅਨਸ ਇਹ ਤੇ ਨਹੀਂ ਸੀ ਉਹਨਾਂ ਕਿਹਾ ਉਹਨਾਂ ਸ਼ਹੀਦ ਹੋਇਆ ਇਸ ਕਰਕੇ ਦਿੱਤੀਆ ਸੀ ਕਿ ਅਸੀਂ ਬੰਦੇ ਦੇ ਪੁੱਤਾਂ ਵਾਲੇ ਕੰਮ ਕਰੀਏ ਜੇ ਸਾਡੇ ਧਾਰਮਿਕ ਗ੍ਰੰਥਾ ਤੁਸੀਂ ਨੱਕ ਰਗੜ ਰਗੜ ਗੁਰਦੁਆਰੇ ਮੰਦਰ ਮਸਜਿਦ ਚਲੇ ਜਾਓ 20 ਵਾਰੀ ਚਲੇ ਜਾਓ ਸ਼ੇਰ 10 ਵਾਰੀ ਦਿਹਾੜੀ ਚ ਜਾਓ ਤੁਹਾਡੀ ਕੋਈ ਹਾਜ਼ਰੀ ਨਹੀਂ ਲੱਗਣੀ ਧਾਰਮਿਕ ਗ੍ਰੰਥ ਦੇ ਜਾ ਕੇ ਤੁਸੀਂ ਉਥੋਂ ਦੋ ਦੁਕਾ ਪੜ ਲਓ ਔਰ ਉਹਦੇ ਤੇ ਉਹਦੀ ਵਿਆਖਿਆ ਕਰੋ ਤੇ ਉਹਦੇ ਤੇ ਤੁਰਨਾ ਸਿੱਖੋ ਤਾਂ ਤੁਹਾਡੀ ਹਾਜ਼ਰੀ ਲੱਗਦੀ ਆ ਸੋ ਇਸ ਕਰਕੇ ਜਿਸ ਵੀ ਤੁਸੀਂ ਫੀਲਡ ਦੇ ਵਿੱਚੋਂ ਚਾਹੇ ਰਾਜਨੀਤੀ ਦੇ ਵਿੱਚੋਂ ਇਹ ਤੁਹਾਡਾ ਧਰਮ ਆ ਰਾਜਨੀਤੀ ਇਹ ਬੰਦੇ ਦੇ ਪੁੱਤਾਂ ਵਾਲੀ ਰਾਜਨੀਤੀ ਕਰੋ ਸਮੇਂ ਆਉਂਦੇ ਜਾਂਦੇ ਰਹਿੰਦੇ ਆ ਤੁਸੀਂ ਤੇ ਨਵੇਂ ਮੈਨੂੰ ਲੱਗਦਾ ਸਟੇਜ ਛੱਡ ਕੇ ਦੇ ਸਟੇਟ ਚਲਾਉਣ ਵਾਲੇ ਬੰਨੇ ਆਏ ਹੋ ਛੇਕਾ ਉਦੋਂ ਲੱਗਣਾ ਜਦੋਂ ਕਿਤੇ ਥੱਲੇ ਬਹਿਣਾ ਪਿਆ ਸੋ ਇਸ ਕਰਕੇ ਇਹ ਪਰਚੀਆਂ ਪੁਰਚੀਆਂ ਨਾਲ ਭਗਵੰਤ ਮਾਨ ਜੀ ਹੋਰ ਨਹੀਂ ਹੋਣਾ ਪਰਚੇ ਬੰਦਿਆਂ ਦੀ ਬਣੇ ਆ ਪਰ ਇਹ ਤੁਹਾਨੂੰ ਸ਼ੀਸ਼ਾ ਵਿਖਾਉਣ ਲਈ ਅੱਜ ਦਾ ਵਿਰੋਧ ਕੀਤਾ ਕਿ ਕੰਮ ਕਰੋ ਲੋਕਾਂ ਦੇ ਲੋਕ ਬਹੁਤ ਜਿਹੜੇ ਆ ਉਹ ਡਰੇ ਹੋਏ ਆ ਪੰਜਾਬ ਦੇ ਸਰ ਤੁਸੀਂ ਸੌਖਿਆਂ ਦੀ ਗੱਲ ਕੀਤੀ ਆ ਪਹਿਲਾਂ ਠਾਣਿਆਂ ਤੇ ਹਮਲੇ ਹੋਏ ਆ ਹੁਣ ਹਸਪਤਾਲਾਂ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ ਕੱਲ ਗੁਰਦਾਸਪੁਰ ਚ ਵੀ ਹੋਈ ਆ ਪੰਜਾਬ ਦੇ ਹੋਰ ਹਸਪਤਾਲਾਂ ਵਿੱਚ ਵੀ ਹੋਈ ਆ ਡਾਕਟਰਾਂ ਨੇ ਜਿਹੜਾ ਆ ਆ ਹੜਤਾਲ ਤੇ ਜਿਹੜੇ ਜਾ ਰਹੇ ਆ ਕਿ ਸਾਨੂੰ ਅਸੀਂ ਅਨਸੁਰੱਖਿਅਤ ਮਹਿਸੂਸ ਕਰ ਰਹੇ ਆ ਸੁਰੱਖਿਆ ਪੱਖੋਂ ਲੈ ਕੇ ਦੇ ਦਿਓ ਮੈਨੂੰ ਇੱਕ ਗੱਲ ਦੱਸੋ ਕਿ ਹੜਤਾਲ ਤੇ ਕੌਣ ਨਹੀਂ ਜਾ ਰਿਹਾ ਇਹ ਕਹਿੰਦੇ ਸੀ ਸਾਡੇ ਵਾਰੀ ਧਰਨੇ ਨਹੀਂ ਲੱਗਣਗੇ ਜਿੰਨੇ ਧਰਨੇ ਇਹਨਾਂ ਦੀ ਸਰਕਾਰ ਚ ਲੱਗ ਰਹੇ ਆ ਚਾਹੇ ਟੀਚਰਾਂ ਦੇ ਕਹਿ ਲੋ ਚਾਹੇ ਕਿਸਾਨਾਂ ਦੇ ਕਹਿ ਲੋ ਚਾਹੇ ਵਪਾਰੀਆਂ ਦੇ ਕਹਿ ਲੋ ਸਭ ਵੱਧ ਧਰਨੇ ਵਾਲੀ ਇਹ ਸਰਕਾਰ ਬਣੀ ਹੈ ਔਰ ਦੂਜੀ ਗੱਲ ਜਿਹੜੀ ਤੁਸੀਂ ਕਹਾ ਕਿ ਥਾਣਿਆਂ ਤੇ ਟੈਕ ਦੇਖੋ ਥਾਣਿਆਂ ਦੇ ਉੱਤੇ ਉਹਨਾਂ ਨੇ ਕੰਧਾਂ ਉੱਚੀਆਂ ਕਰਾ ਕੇ ਤਾਰਾਂ ਲਾ ਦੀਆਂ ਫੈਂਸਿੰਗ ਕਰ ਰਹੇ ਆ ਆ ਪੁਲਿਸ ਲਾਈਨ ਦੇ ਸਾਹਮਣੇ ਖੜੇ ਆ ਕੰਧ ਉਹਨਾਂ ਦੀ ਥੋੜੀ ਜੀ ਮਾੜੀ ਸੀਗੀ ਨੀਵੀਂ ਸੀ ਉਹ ਸਾਰੀ ਢਾ ਕੇ ਸੜਕ ਬੰਦ ਕੀਤੇ ਉਹ ਵੀ ਉੱਚੀ ਕਰ ਰਹੇ ਆ ਤੇ ਮੈਨੂੰ ਲੱਗਦਾ ਕੋਈ ਇਹਨਾਂ ਦੀ ਅਗਲੀ ਕੈਬਨਿਟ ਦੇ ਵਿੱਚ ਮੈਨੂੰ ਪਤਾ ਲੱਗਿਆ ਆ ਚੰਗਾ ਕੰਮ ਕਰਨ ਲੱਗੇ ਇੱਕ ਉਸ ਗੱਲ ਦੀ ਮੈਂ ਵਧਾਈ ਦਿੰਦਾ ਉਹ ਕੈਬਨਿਟ ਦੇ ਵਿੱਚ ਮਤਾ ਪਾਉਣ ਲੱਗੇ ਆ ਕਿ ਜਿਹੜੇ ਰੋਡ ਸਾਈਡ ਤੇ ਲੋਕਾਂ ਦੇ ਘਰ ਨੇ ਉਹਨਾਂ ਦੀਆਂ ਕੰਧਾਂ ਸਰਕਾਰ ਉੱਚੀਆਂ ਕਰਕੇ ਉਹਨਾਂ ਨੂੰ ਤਾਰਾਂ ਭਈਆ ਕਰੇਗੀ ਔਰ ਉਹ ਤਾਰਾਂ ਦੇ ਨਾਲ ਫੈਂਸਿੰਗ ਕਰਕੇ ਤੇ ਲੋਕਾਂ ਨੂੰ ਛੇੜੀ ਉਹ ਸੁਰੱਖਿਆ ਜਿਹੜੀ ਦਿੱਤੀ ਜਾਏਗੀ ਕੋਈ ਇਸ ਕਰਕੇ ਮੈਂ ਇਸ ਗੱਲ ਦੀ ਜੁਰ ਵਧਾਈ ਦਾਂਗਾ ਕਿ ਕੈਬਨਿਟ 'ਚ ਮਤਾ ਪਾਸ ਕਰਕੇ ਤੇ ਤੁਸੀਂ ਲੋਕਾਂ ਦੇ ਘਰਾਂ ਦੀ ਕੰਧਾਂ ਉੱਚੀ ਕਰਨ ਦੀ ਗ੍ਰਾਂਟ ਦਿਓ ਤੇ ਉਹਨਾਂ ਦੀ ਫੈਂਸਿੰਗ ਕਰਾਈ ਜੇ ਤਾਂ ਜੋ ਲੋਕ ਸੁਰੱਖਿਅਤ ਰਹਿ ਸਕਣ ਕਿਉਂਕਿ ਤੁਹਾਡੇ ਵਸ ਦੀ ਗੱਲ ਨਹੀਂ ਤੁਸੀਂ ਘੱਟੋ ਘੱਟ ਇੰਨਾ ਹੀ ਕੰਮ ਕਰ ਲਓ ਕਿਉਂਕਿ ਪੁਲਿਸ ਜਿਹੜੀ ਆ ਉਹ ਕਾਬਿਲ ਆ ਇਹੋ ਹੀ ਪੁਲਿਸ ਪਹਿਲੀ ਵਾਰ ਸਰਕਾਰਾਂ ਨਾਲ ਕੰਮ ਕਰਦੀ ਰਹੀ ਆ ਇਹੋ ਹੀ ਪੁਲਿਸ ਕਾਂਗਰਸ ਵੇਲੇ ਕੰਮ ਕਰਦੀ ਰਹੀ ਆ ਅੱਜ ਉਹੀ ਪੁਲਿਸ ਆ ਜਿਹੜੀ ਕੰਮ ਨਹੀਂ ਕਰ ਪਾ ਰਹੀ ਬਿਕੋਜ਼ ਕਿ ਸਾਡੇ ਕੋ ਇੱਕ ਚੰਗਾ ਐਡਮਿਨਿਸਟਰੇਟਰ ਨਹੀਂ ਹੈਗਾ ਉਹ ਐਡਮਿਨਿਸਟਰੇਟਰ ਦੀ ਜਿਹੜੀ ਡਿਊਟੀ ਆ ਉਹ ਸਵੇਰੇ 11 ਵਜੇ ਤੋਂ 5 ਵਜੇ ਦੀ ਆ ਤੇ ਟਾਈਮ ਪਾਰਟ ਟਾਈਮ ਡਿਊਟੀ ਐ ਸੀਐਮ ਸਾਹਿਬ ਦੀ ਉਸ ਤੋਂ ਬਾਅਦ ਉਹਨਾਂ ਦੇ ਆਪਣੇ ਨਿੱਜੀ ਰਿਝੇਵੇ ਵੱਧ ਜਾਂਦੇ ਨੇ ਸੋ ਇਸ ਕਰਕੇ ਪੰਜਾਬ ਇੱਕ ਚੰਗਾ ਮੁੱਖ ਮੰਤਰੀ ਲੱਭਦਾ ਹੁਡ ਐਡਮਿਨਿਸਟਰेटर ਲੱਭਦਾ ਜਿਹੜਾ 24 ਇੰਟੂ 7 ਅਵੇਲੇਬਲ ਹੋਵੇ ਔਰ ਲੋਕਾਂ ਦੀ ਪੀੜ ਉਹਨੂੰ ਹੋਵੇ ਸੋ ਇਸ ਕਰਕੇ ਇਹ ਕਿਸੇ ਦੇ ਅਸੀਂ ਵਿਰੋਧੀ ਇਹਨਾਂ ਨੂੰ ਇਹ ਲੱਗਦਾ ਉਹ ਵਿਰੋਧ ਕਰ ਰਹੇ ਆ ਯਾਰ ਕਿਹੜਾ ਬੰਦਾ ਬਾਹਰ ਖੜੀ ਕਰਕੇ ਕਹੇ ਕਿ ਮੈਂ ਮਫੀਜ਼ ਆ ਕੋ ਗੱਡੀ ਲੈਣ ਜਾਂਦਾ ਨਵੀਂ ਉਹਨੂੰ ਫੋਨ ਆ ਜਾਂਦਾ ਅਸ਼ਾ ਫੋਰਚੂਨਰ ਲਿਆਇਆ 10 ਲੱਖ ਰੁਪਏ ਫਰौती ਦੇ ਤੁਹਾਨੂੰ ਇਹਨਾਂ ਨੂੰ ਦੇਖ ਨਹੀਂ ਰਿਹਾ ਸੋ ਇਸ ਕਰਕੇ ਇਹ ਬੰਦੇ ਦੇ ਪੁੱਤ ਬਣ ਜਾਣਗੇ ਚੰਗੇ ਰਹਿਣਗੇ ਨਹੀਂ ਤੇ ਦਿੱਲੀ ਚ ਤੇ ਪਾਠੀਆਂ ਨਹੀਂ ਪੰਜਾਬ ਚ ਗਿੱਲੀਆਂ ਪਾਠੀਆਂ ਵੱਜਣੀਆਂ ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਤੇ ਪੈਨ ਨੂੰ ਲਾਈਕ ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ ਧੰਨਵਾਦ